ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ R.k vlog ਵਿੱਚ। ਤੇ ਅੱਜ ਆਪਾਂ ਕੀਤੀ ਸੀ ਜੀ ਸ਼ਾਪਿੰਗ, ਤੇ ਉਹ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਣੇ ਬਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਆਹ ਵਾਲਾ। ਦੇਖੋ ਜੀ, ਆਹ ਵਾਲਾ ਜਿਹੜਾ, ਆਹ ਵਾਲਾ ਦੇਖੋ ਜੀ, ਆਹ ਜਿਹੜਾ ਮਤਲਬ ਲਿਆਂਦਾ, ਜਿੱਦਾਂ ਇਹ ਟੇਬਲ ਤੇ ਵਿਛਾਉਂਦੇ ਹੁੰਦੇ ਆ ਆਪਾਂ। ਤੇ ਇਹ ਜਿਹੜਾ ਮਤਲਬ ਸੈੱਟ ਆਪਾਂ ਲਿਆਂਦਾ ਵਾ, ਇਹ ਬੈੱਡ ਤੇ ਵਿਛਾ ਕੇ ਤੁਸੀਂ ਖਾਣਾ ਖਾ ਸਕਦੇ ਆ, ਕਿਉਂਕਿ ਘਰ ਵਿੱਚ ਜਦੋਂ ਮਹਿਮਾਨ ਆਉਂਦੇ ਆ ਤੇ ਜਿਹੜੀਆਂ ਮਤਲਬ ਬੈੱਡ ਤੇ ਵਗੈਰਾ ਖਾਂਦੇ ਆ ਤੇ ਬੱਚੇ, ਤੇ ਉਹਦੇ ਵਿੱਚ ਬੱਚੇ ਕੋਈ ਖਾਣਾ ਜਦੋਂ ਸੁੱਟਦੇ ਆ, ਇਹਦੇ ਉੱਪਰ ਬੈਠ ਸਕਦਾ ਤੇ ਆਪਣੀ ਬੈੱਡ ਸ਼ੀਟ ਆ ਉਹ ਖਰਾਬ ਨਹੀਂ ਹੋਊਗੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਬੱਚਿਆਂ ਵਾਸਤੇ ਆਪਾਂ ਲਈ ਸੀ ਆਹ ਜਿਹੜੀਆਂ ਰਬੜਾਂ ਲਿਆਂਦੀਆਂ ਜੀ, ਜਿੱਦਾਂ ਛੋਟੀਆਂ ਲੜਕੀਆਂ ਦੇ ਮਤਲਬ ਛੋਟੇ ਛੋਟੇ ਵਾਲਾਂ ਦੇ ਉੱਤੇ ਅੱਗੇ ਪਾਈਆਂ ਜਾਂਦੀਆਂ। ਇਹਦੇ ਨਾਲ ਬੱਚਿਆਂ ਦੇ ਜਿਹੜੇ ਵਾਲ ਆ ਉਹ ਖਿੱਲਰਦੇ ਨਹੀਂ ਹੈਗੇ। ਤੇ ਤੁਸੀਂ ਵੀ ਇੱਦਾਂ ਦੀ ਸ਼ੋਪਿੰਗ ਜ਼ਰੂਰ ਕਰੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਆਪਣਾ ਟੈਡੀ ਬੀਅਰ। ਆਹ ਦੇਖੋ ਜੀ, ਇਹ ਆਪਾਂ ਲਿਆਂਦਾ ਸੀ ਬੱਚਿਆਂ ਵਾਸਤੇ ਖੇਲਣ ਨੂੰ। ਆਹ ਦੇਖੋ ਜੀ, ਆਪਣਾ ਇੱਕ ਹੋਰ ਟੈਡੀ ਬੀਅਰ ਲਿਆਂਦਾ ਆਹ ਵਾਲਾ। ਇਹ ਤੁਸੀਂ ਇਹਦੇ ਕਿਤੇ ਮਤਲਬ ਟੰਗ ਵੀ ਸਕਦੇ ਆ, ਤੇ ਜਦੋਂ ਬੱਚੇ ਖੇਡ ਕੇ ਹਟ ਜਾਣ। ਤੇ ਆਪਾਂ ਜਿਹੜਾ ਸੀ ਉਹ ਇਸ ਤਰ੍ਹਾਂ ਦਾ ਟੋਕਰੀ ਵਾਲਾ ਲਿਆਂਦਾ ਜੀ, ਤੇ ਇਹਦੇ ਵਿੱਚ ਟੈਡੀ ਬੀਅਰ ਬੈਠਾ ਹੋਇਆ, ਇਹ ਦੇਖੋ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਆਹ ਵਾਲਾ ਫਰੇਮ। ਇਹ ਤੇ ਅੱਜ ਕੱਲ੍ਹ ਜਿਹੜੀ ਕਢਾਈ ਆ ਉਹ ਬਹੁਤ ਸੋਹਣੀ ਕੁੜੀਆਂ ਕਰਦੀਆਂ ਵਾ, ਤੇ ਤੁਸੀਂ ਵੀ ਇਦਾਂ ਕਰੋ। ਤੇ ਇਹਦੇ ਨਾਲ ਜਿਹੜੀ ਆਪਣੀ ਸੂਈ ਵਾਲੀ ਉਹ ਇਸ ਤਰ੍ਹਾਂ ਦੀ ਮਿਲਦੀ ਹੈ ਜੀ। ਹੁਣ ਇਹ ਤੁਸੀਂ ਮੰਗਵਾ ਵੀ ਸਕਦੇ ਆ ਤੇ ਮਤਲਬ ਦੁਕਾਨ ਤੋਂ ਵੀ ਲੈ ਸਕਦੇ ਆ। ਤੇ ਹੁਣ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਆ ਜੀ ਅਗਲੀ ਸ਼ਾਪਿੰਗ। ਤੇ ਲਓ ਜੀ, ਆਪਾਂ ਲਿਆਂਦਾ ਸੀ ਬੈਗ ਆਹ ਵਾਲਾ। ਦੇਖੋ ਜੀ, ਆਹ ਦੇਖੋ ਜੀ, ਇਹ ਜਿਹੜਾ ਬੈਗ ਲਿਆਂਦਾ ਆਪਾਂ। ਉਹ ਜੀ, ਆਹ ਜਿਹੜਾ ਬੈਗ ਆ ਇਹ ਬਹੁਤ ਸੋਹਣਾ। ਇਹ ਦੇਖੋ ਜੀ, ਕਲਰ ਵੀ ਇਹਦਾ ਬਹੁਤ ਸੋਹਣਾ ਵਾ। ਤੇ ਲਓ ਜੀ, ਆਪਾਂ ਇੱਕ ਪਰਸ ਲਿਆਂਦਾ ਸੀ। ਇਹਦੇ ਵਿੱਚ ਮਤਲਬ ਤੁਸੀਂ ਪੈਸੇ ਵੀ ਪਾ ਸਕਦੇ ਆ ਤੇ ਕੱਪੜੇ ਵੀ ਆਪਣੇ ਇੱਕ ਦੋ ਕੱਪੜੇ ਵਿੱਚ ਪਾ ਸਕਦੇ ਆ। ਜੇ ਕਿਤੇ ਜਾਣਾ ਆਉਣਾ ਹੋਵੇ ਤੇ ਤੁਸੀਂ ਇਹਦੇ ਵਿੱਚ ਆਪਣੇ ਥੋੜ੍ਹੇ ਬਹੁਤੇ ਕੱਪੜੇ ਪਾ ਕੇ ਲਿਜਾ ਸਕਦੇ ਆ। ਤੇ ਇਹ ਕਾਲਜ ਵਿੱਚ ਵੀ ਵਰਤ ਸਕਦੇ ਆ। ਤੇ ਇਹ ਮਤਲਬ ਤੁਸੀਂ ਇਹਨੂੰ ਮਤਲਬ ਕਿਤੇ ਵੀ ਵਰਤ ਸਕਦੇ ਆ, ਤੇ ਇਹਦੇ ਵਿੱਚ ਪਾ ਕੇ ਕੱਪੜੇ ਤੇ ਲਿਜਾ ਵੀ ਸਕਦੇ ਆ। ਤੇ ਇਹ ਬਹੁਤ ਸੋਹਣਾ ਬੈਗ ਆ ਜੀ। ਤੇ ਇਹਨੂੰ ਜਿੱਪਾਂ ਜਿਹੜੀਆਂ ਉਹ ਵੀ ਲੱਗੀਆਂ ਹੋਈਆਂ। ਆਹ ਦੇਖੋ ਜੀ, ਇੱਧਰਲੇ ਪਾਸੇ ਵੀ ਲੱਗੀ ਆ ਤੇ ਇੱਧਰ ਵੀ ਲੱਗੀ ਆ, ਤੇ ਇਸ ਤਰ੍ਹਾਂ ਕਰਕੇ ਆਹ ਵਾਲੀ ਸਾਈਡ ਤੇ ਵੀ ਲੱਗੀ ਆ ਦੇਖੋ। ਤੇ ਇਹਦੇ ਵਿੱਚ ਵੀ ਇੱਦਾਂ ਲੱਗੀਆਂ ਹੋਈਆਂ। ਸਾਰਾ ਬੈਗ ਆ ਇਹ ਆਪਾਂ ਲਿਆਂਦਾ ਸੀ ਜੀ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਕਿਉਂਕਿ ਸਰਦੀਆਂ ਆ ਗਈਆਂ ਜੀ ਤੇ ਹੁਣ ਕਈਆਂ ਕਈਆਂ ਦੇ ਮਤਲਬ ਸੱਟ ਵਗੈਰਾ ਲੱਗੀ ਹੁੰਦੀ ਆ ਤਾਂ ਉਹਦੇ ਤੇ ਸੋਜ ਵਗੈਰਾ ਪੈ ਜਾਂਦੀ ਆ ਜਦੋਂ, ਤੇ ਉਦੋਂ ਤੁਸੀਂ ਮਤਲਬ ਆਹ ਜਿਹੜਾ ਗਰਮ ਗਰਮ ਕਰਕੇ ਤੇ ਤੁਸੀਂ ਆਪਣੇ ਲਾ ਸਕਦੇ ਆ। ਜਿੱਦਾਂ ਕਿਸੇ ਦੇ ਕੋਈ ਬੋਲ ਬੱਚੇ ਦੇ ਵੱਜੀ ਹੋਵੇ, ਕਿਸੇ ਦੇ ਮਤਲਬ ਕੋਈ ਵੀ ਸੋਜ ਦਰਦ ਪੈਂਦੀ ਹੋਵੇ, ਤੇ ਤੁਸੀਂ ਇਹਨੂੰ ਗਰਮ ਕਰਕੇ ਉੱਤੇ ਲਗਾ ਸਕਦੇ ਆ। ਤੇ ਲਓ ਜੀ, ਆਹ ਆਪਾਂ ਇੱਕ ਪਰਸ ਹੋਰ ਲਿਆਂਦਾ ਸੀ, ਇਹ ਛੋਟੇ ਕੁੜੀ ਵਾਸਤੇ। ਤੇ ਇਹ ਪਰਸ ਵੀ ਸੋਹਣਾ ਹੈਗਾ ਜੀ। ਇਹਦੇ ਵਿੱਚ ਬੱਚੇ ਥੋੜ੍ਹੇ ਬਹੁਤੇ ਪੈਸੇ ਪਾ ਕੇ ਕਿਤੇ ਵੀ ਘੁੰਮਣ ਜਾ ਸਕਦੇ ਆ। ਤੇ ਆਹ ਲਿਆਂਦੀਆਂ ਸੀ ਜੀ ਆਪਾਂ, ਦੇਖੋ ਜੀ, ਚਿਟਕਣੀਆਂ। ਇਹ ਜਿਹੜੀਆਂ ਚਿਟਕਣੀਆਂ ਕੱਪੜਿਆਂ ਤੇ ਲਾਉਣ ਨੂੰ ਲਿਆਂਦੀਆਂ ਸੀ, ਕਿਉਂਕਿ ਜਿਹੜੀਆਂ ਦੂਜੀ ਪਲਾਸਟਿਕ ਦੀਆਂ ਉਹ ਛੇਤੀ ਧੁੱਪ 'ਚ ਖਰਾਬ ਹੋ ਜਾਂਦੀਆਂ, ਐਸ ਵਾਲੀਆਂ ਜਿਹੜੀਆਂ ਚਿਟਕਣੀਆਂ ਇਹ ਖਰਾਬ ਨਹੀਂ ਹੁੰਦੀਆਂ। ਤੇ ਲਓ ਜੀ, ਇੱਕ ਮਤਲਬ ਆਪਾਂ ਹੋਰ ਪਰਸ ਲਿਆਂਦਾ ਸੀ ਤੇ ਉਹਦੀ ਜਿਹੜੀ ਮਤਲਬ ਆਹ ਜਿਹੜੇ ਕਲਰ ਦਾ ਲਿਆਂਦਾ ਸੀ ਜੀ ਪਰਸ, ਤੇ ਇਹਨੂੰ ਵੀ ਦੋ ਜਿੱਪਾਂ ਲੱਗੀਆਂ ਹੋਈਆਂ। ਲਓ ਜੀ, ਇੱਕ ਪਰਸ ਆਪਾਂ ਲਿਆਂਦਾ ਸੀ, ਇਹਦੀ ਜਿਹੜੀ ਮਤਲਬ ਚੈਨ ਲੱਗੀ ਹੋਈ ਹੈ ਇਹਨੂੰ, ਤੇ ਇਹਦੀ ਆਹ ਵਾਲੀ ਛੋਟੀ ਤੇ ਆਹ ਵਾਲੀ ਵੱਡੀ ਤੁਸੀਂ ਬਾਂਹ ਵਿੱਚ ਪਾ ਸਕਦੇ ਆ। ਤੇ ਲਓ ਜੀ, ਇੱਕ ਆਪਾਂ ਲਿਆਂਦੀਆਂ ਸੀ ਆਹ ਵਾਲੀਆਂ ਰਬੜਾਂ। ਆਹ ਦੇਖੋ ਜੀ, ਇਹ ਹੈਗੀਆਂ ਸਾਰੀਆਂ ਜੀ ਕਲਰ ਮੈਚਿੰਗ ਰਬੜਾਂ। ਤੁਸੀਂ ਜਿਹੜਾ ਮਤਲਬ ਮਰਜ਼ੀ ਸੂਟ ਪਾਇਆ ਹੋਵੇ, ਉਹਦੇ ਨਾਲ ਆਪਣਾ ਰਬੜ ਪਿੰਨ ਪਾ ਸਕਦੇ ਆ। ਤੇ ਇਹ ਮਤਲਬ ਜਿਹੜੀਆਂ ਰਬੜਾਂ ਵਾ, ਇਹ ਕਾਫੀ ਇਹਦੇ ਵਿੱਚ ਹੁੰਦੀਆਂ ਵਾ। ਮਤਲਬ ਇਹ ਇੱਕ ਸੈੱਟ 12 ਰਬੜਾਂ ਹੁੰਦੀਆਂ ਇਹਦੇ ਵਿੱਚ। ਇਹ ਜਿਹੜਾ ਸੈੱਟ ਆ, ਇਹ ਆਪਾਂ ਮਤਲਬ ਸਾਰੇ ਮਤਲਬ ਸੂਟਾਂ ਨਾਲ ਪਾ ਸਕਦੇ ਹਾਂ ਇਹਨਾਂ ਨੂੰ। ਤੇ ਨਾਲ ਆਪਾਂ ਲਿਆਂਦੇ ਸੀ ਜੀ ਆਹ ਵਾਲੇ ਦੋ ਕਲਚਰ। ਇਹ ਦੇਖੋ ਜੀ, ਇਹ ਵੀ ਆਪਾਂ ਮਤਲਬ ਆਪਣੇ ਵਾਲਾਂ ਦੇ ਉੱਪਰ ਲਗਾ ਸਕਦੇ ਹਾਂ। ਤੇ ਲਓ ਜੀ, ਇੱਕ ਪਰਸ ਆਪਾਂ ਆਹ ਬੈਗ ਲਿਆਂਦਾ ਸੀ ਜੀ, ਆਹ ਵਾਲਾ ਦੇਖੋ। ਤੇ ਲਓ ਜੀ, ਇੱਕ ਬੈਗ ਆਪਾਂ ਇਦਾਂ ਦਾ ਹੋਰ ਲਿਆਂਦਾ ਸੀ। ਇਹ ਹੈਗਾ ਜੀ ਆਪਣੇ ਕੋਲ ਬਲੈਕ ਕਲਰ ਦਾ, ਤੇ ਇਹਨੂੰ ਜਿਹੜੀਆਂ ਜਿੱਪਾਂ ਵਾ ਉਹ ਵੀ। ਆਹ ਵਾਲਾ ਪਰਸ ਦਾ ਦੇਖੋ ਜੀ, ਬਲੈਕ ਕਲਰ ਦਾ, ਤੇ ਇਹਨੂੰ ਆ ਮਤਲਬ ਇੱਧਰ ਜਿੱਪ ਲੱਗੀ ਹੋਈ ਆ। ਤੇ ਹੁਣ ਆਪਾਂ ਇਹਦੀ ਆਹ ਸਾਈਡ ਦਿਖਾਉਂਦੇ ਆ ਜੀ, ਤੇ ਇਹ ਤੇ ਇਦਾਂ ਦਾ ਡਿਜ਼ਾਈਨ ਵੀ ਲੱਗਾ ਹੋਇਆ ਵਾ, ਤੇ ਇਹਦੀਆਂ ਜਿਹੜੀਆਂ ਜਿੱਪਾਂ ਉਹ ਇੱਧਰ ਦੋ ਲੱਗੀਆਂ ਹੋਈਆਂ ਵਾ ਜੀ। ਤੇ ਇਹ ਆਪਾਂ ਪਰਸ ਲਿਆਂਦਾ ਸੀ, ਇਹਦੇ ਵਿੱਚ ਵੀ ਆਪਾਂ ਮਤਲਬ ਉਸੇ ਹੀ ਤਰ੍ਹਾਂ ਦੇ ਕੱਪੜਾ ਜਾਂ ਕੋਈ ਵੀ ਜਿੱਦਾਂ ਕੋਈ ਪਾਰਟੀ ਤੇ ਜਾਣਾ ਹੋਵੇ ਤਾਂ ਇਹਨੂੰ ਲੈ ਕੇ ਜਾ ਸਕਦੇ ਹਾਂ। ਬੱਚੇ ਦੀ ਬੋਟਲ ਪਾ ਸਕਦੇ ਹਾਂ, ਬੱਚੇ ਵਾਸਤੇ ਕੁਝ ਖਾਣ ਪੀਣ ਵਾਸਤੇ ਵੀ ਲਿਜਾ ਸਕਦੇ ਹਾਂ।
ਜੀ ਇੱਕ ਪਰਸ ਲਿਆ ਸੀ ਬਰਾਊਨ ਕਲਰ ਦਾ, ਤੇ ਇਹ ਜਿਹੜਾ ਪਰਸ ਆ ਇਹ ਹੈਗਾ ਜੀ ਛੋਟਾ, ਤੇ ਇਹਦੇ ਵਿੱਚ ਆਪਾਂ ਮਤਲਬ ਕੋਈ ਬੈਂਕ ਦੀ ਕਾਪੀ ਐਰਾ ਵਗੈਰਾ, ਕੋਈ ਵੀ ਪਾਸਬੁੱਕ ਵੀ ਜਿੱਦਾਂ ਦੀ ਵੀ ਕੋਈ ਆਪਣੇ ਕੋਲ ਹੋਊਗੀ, ਆਪਾਂ ਇਹਦੇ ਵਿੱਚ ਪੂਰੀ ਪੈ ਜਾਂਦੀ ਆ ਤੇ ਪਾ ਸਕਦੇ ਆ, ਤੇ ਇਹਨੂੰ ਮਤਲਬ ਆਪਾਂ ਸ਼ਾਪਿੰਗ ਵਾਸਤੇ ਲਿਜਾ ਸਕਦੇ ਆ। ਤੇ ਚਲੋ ਜੀ, ਅੱਜ ਹੋ ਗਿਆ ਆਪਣਾ, ਆਪਾਂ ਪਾਤਾ ਹੀ ਅੱਜ ਦਾ ਬਲੌਗ ਆਪਣਾ ਇਸੇ ਤੱਕ ਹੁੰਦਾ ਹੈ ਖਤਮ। ਸਤਿ ਸ਼੍ਰੀ ਅਕਾਲ ਜੀ।